ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਜਿੱਥੇ ਪੂਰੇ ਪੰਜਾਬ ਦੇ ਵਿੱਚ ਪਾਣੀ ਦੇ ਨਾਲ ਲੋਕਾਂ ਦਾ ਬੁਰਾ ਹਾਲ ਹੋਇਆ, ਵੱਡੇ ਵੱਡੇ ਬੰਨ੍ਹ ਜਿਹੜੇ ਨੇ ਉਹ ਟੁੱਟ ਰਹੇ ਨੇ। ਤਾਂ ਹੁਣ ਭਾਰਤੀ ਫੌਜਾਂ ਦੇ ਜਵਾਨਾਂ ਦੇ ਵੱਲੋਂ ਕਿਸ਼ਤੀਆਂ ਤੇ ਮਸ਼ੀਨਰੀਆਂ ਦੇ ਨਾਲ ਲੋਕਾਂ ਨੂੰ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਬਾਹਰ ਜਿਹੜਾ ਉਹ ਕੱਢਿਆ ਜਾ ਰਿਹਾ। ਲੋਕਾਂ ਨੂੰ ਪਾਣੀ ਚੋਂ ਕੱਢ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਲੈ ਕੇ ਜਾਇਆ ਜਾ ਰਿਹਾ। ਦੱਸ ਦਈਏ ਕਿ ਹੁਣ ਫੌਜ ਦੇ ਜਵਾਨਾਂ ਦੇ ਵੱਲੋਂ ਲੋਕਾਂ ਨੂੰ ਬਚਾਉਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਗਿਆ, ਹੜ੍ਹਾਂ ਦੇ ਵਿੱਚੋਂ ਕੱਢਿਆ ਜਾ ਰਿਹਾ। ਦੱਸ ਦਈਏ ਕਿ ਹੁਣ ਭਾਰਤੀ ਫੌਜਾਂ ਦੇ ਵੱਲੋਂ ਲੋਕਾਂ ਦੀ ਜਾਨ ਬਚਾਉਣ ਦੇ ਲਈ ਐਡਵਾਂਸ ਵਹੀਕਲ ਦੀ ਵਰਤੋਂ ਕੀਤੀ ਜਾ ਰਹੀ ਹੈ, ਜੋ ਕਿ ਸੜਕ ਦੇ ਨਾਲ ਨਾਲ ਪਾਣੀ ਦੇ ਵਿੱਚ ਵੀ ਆਰਾਮ ਦੇ ਨਾਲ ਚੱਲਦਾ ਹੈ ਔਰ ਇਸੇ ਵਹੀਕਲ ਦੀ ਵਰਤੋਂ ਕਰਕੇ ਭਾਰਤੀ ਫੌਜਾਂ ਦੇ ਵੱਲੋਂ ਹੁਣ ਲੋਕਾਂ ਨੂੰ ਸੁਰੱਖਿਆ ਬਾਹਰ ਕੱਢਿਆ ਜਾ ਰਿਹਾ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੇ ਕੀ ਹਾਲਾਤ ਬਣੇ ਹੋਏ ਨੇ, ਲੋਕਾਂ ਦਾ ਬੁਰਾ ਹਾਲ ਹੋਇਆ, ਲੋਕਾਂ ਤੱਕ ਖਾਣ ਪੀਣ ਦੀ ਕੋਈ ਵੀ ਚੀਜ਼ ਨਹੀਂ ਪਹੁੰਚ ਰਹੀ ਹੈ। ਲੇਕਿਨ ਹੁਣ ਭਾਰਤੀ ਫੌਜ ਦੇ ਜਵਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਬਚਾਉਣ ਦਾ ਜਿਹੜਾ ਲਗਾਤਾਰ ਯਤਨ ਜੋ ਹੈ ਉਹ ਕੀਤਾ ਜਾ ਰਿਹਾ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿੰਨਾ ਪਾਣੀ ਭਰਿਆ ਹੋਇਆ ਔਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਗਿਆ, ਖੇਤਾਂ ਦੇ ਵਿੱਚ ਪਾਣੀ ਭਰਿਆ ਹੋਇਆ ਔਰ ਫੌਜ ਦੇ ਵੱਲੋਂ ਐਡਵਾਂਸ ਮਸ਼ੀਨਰੀ ਲੈ ਕੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ, ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਰਿਹਾ। ਤਾਂ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾ ਰਹੀ ਹੈ। ਤਾਂ ਇਸ ਨਵੀਂ ਤਕਨੀਕ ਦੀ ਮਸ਼ੀਨਰੀ ਦੇ ਨਾਲ ਜਿਸ ਦੇ ਵਿੱਚ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ, ਜਿੱਥੇ ਜ਼ਿਆਦਾ ਪਾਣੀ ਭਰਿਆ ਹੁੰਦਾ ਹੈ ਉੱਥੇ ਆਰਾਮ ਦੇ ਨਾਲ ਚੱਲਦਾ ਹੈ। ਉਸੇ ਨੂੰ ਲੈ ਕੇ ਹੁਣ ਭਾਰਤੀ ਫੌਜਾਂ ਦੇ ਵੱਲੋਂ ਲੋਕਾਂ ਨੂੰ ਹੜ੍ਹ ਵਰਗੀ ਸਥਿਤੀ ਚੋਂ ਬਾਹਰ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ। ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਨੇ, ਇੰਨਾ ਪਾਣੀ ਹੈ ਕਿ ਤੁਸੀਂ ਵੇਖ ਸਕਦੇ ਹੋ ਪਾਣੀ ਦੇ ਵਹਾਅ ਦੇ ਵਿੱਚੋਂ ਵੱਡੇ ਵੱਡੇ ਟਾਇਰਾਂ ਵਾਲੀ ਮਸ਼ੀਨਰੀ ਲੈ ਕੇ ਭਾਰਤੀ ਫੌਜਾਂ ਦੇ ਵੱਲੋਂ ਲੋਕਾਂ ਦੀ ਜਿਹੜੀ ਜਾਨ ਹੈ ਉਹ ਬਚਾਈ ਜਾ ਰਹੀ ਹੈ, ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਲਿਜਾਂਦਾ ਜਾ ਰਿਹਾ ਹੈ। ਸੋ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਲੋਕ ਫਸੇ ਹੋਏ ਨੇ, ਉਹਨਾਂ ਦੇ ਪਰਿਵਾਰ ਫਸੇ ਹੋਏ ਨੇ, ਉਹਨਾਂ ਨੂੰ ਹੁਣ ਭਾਰਤੀ ਫੌਜਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਬਾਹਰ ਕੱਢਿਆ ਜਾ ਰਿਹਾ। ਤਾਂ ਵੇਖ ਸਕਦੇ ਹੋ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਅਤੇ ਰਮਦਾਸ ਇਲਾਕਿਆਂ ਦੀ ਇਹ ਤਸਵੀਰ ਹੈ, ਜਿੱਥੇ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਭਾਰਤੀ ਫੌਜਾਂ ਦੇ ਵੱਲੋਂ ਕੀਤਾ ਜਾ ਰਿਹਾ ਔਰ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਇੱਕ ਦੂਜੇ ਦਾ ਸਾਥ ਜਿਹੜਾ ਉਹ ਦਿੱਤਾ ਜਾ ਰਿਹਾ। ਲੋਕਾਂ ਨੂੰ ਹੜ੍ਹਾਂ ਤੋਂ ਨਜਿੱਠਣ ਦੇ ਲਈ, ਉਹਨਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਉਣ ਦੇ ਲਈ ਭਾਰਤੀ ਫੌਜਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਜਿਹੜਾ ਉਹ ਲਗਾਤਾਰ ਹੀ ਕੀਤਾ ਜਾ ਰਿਹਾ। ਗੱਲ ਕਰੀਏ ਤਾਂ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਹੜ੍ਹ ਵਾਲੀ ਸਥਿਤੀ ਬਣ ਗਈ ਹੈ ਔਰ ਅਜਨਾਲਾ ਦੇ ਕਈ ਪਿੰਡ ਜਿਹੜੇ ਨੇ ਇਸ ਤੋਂ ਪ੍ਰਭਾਵਿਤ ਹੋਏ ਨੇ, ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਨੇ। ਦੱਸ ਦਈਏ ਕਿ 1988 ਦੇ ਵਿੱਚ ਇਹੋ ਜਿਹੀ ਸਥਿਤੀ ਬਣੀ ਸੀ, ਤਾਂ ਹੁਣ ਇੱਕ ਵਾਰ ਫਿਰ ਤੋਂ ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ, ਲੋਕਾਂ ਦੀ ਪੈਲੀਆਂ ਜਿਹੜੀਆਂ ਨੇ ਉਹ ਡੁੱਬ ਗਈਆਂ ਨੇ। ਤਾਂ ਲੋਕ ਹੁਣ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਨੂੰ ਜਾ ਰਹੇ ਨੇ ਔਰ ਭਾਰਤੀ ਫੌਜਾਂ ਦੇ ਵੱਲੋਂ ਆਪਣਾ ਫਰਜ਼ ਨਿਭਾਇਆ ਜਾ ਰਿਹਾ ਹੈ। ਲੋਕਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ, ਉਹਨਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਰਿਹਾ।
BSF ਦੀ BOP Bhainian 'ਚ ਖੜ੍ਹੇ ਹਾਂ ਇਸ ਵੇਲੇ ਔਰ ਇੱਥੇ ਵੀ ਪੂਰੀ ਢਾਹ ਜਿਹੜੀ ਆ ਦਰਿਆ ਦੀ ਨਾਲ ਆ ਕੇ ਲੱਗੀ ਆ। ਕਰੀਬ ਸਾਰੰਗਦੇਵ ਔਰ ਨਾਲ ਲੱਗਦੇ ਜਿਹੜੇ ਇਲਾਕੇ ਪਿੰਡ ਨੇ ਹੋਰ ਵੀ ਸਾਰੇ ਖਾਨਵਾਲ ਹੋ ਗਏ, ਇਹਨਾਂ ਦੀ ਜ਼ਮੀਨ ਸਾਰੀ ਇਹ ਤੋਂ ਪਾਰ ਹੈ। ਚਲੋ BSF ਦੇ ਕਮਾਂਡੈਂਟ ਰਾਣਾ ਜੀ ਵੀ ਨਾਲ ਆਏ ਨੇ, ਇਹਨਾਂ ਨੇ ਐਫਰਟ ਕਰਕੇ ਜਾਂ ਇੱਥੋਂ ਲੋਕਲ ਲੋਕਾਂ ਨੇ ਐਫਰਟ ਕਰਕੇ ਜਿਹੜੇ ਰਸਤੇ ਉਹ ਰਿਪੇਅਰ ਤੇ ਕਰ ਲਏ ਨੇ। ਕੱਲ੍ਹ ਤੱਕ ਪਾਣੀ ਦਾ ਦਬਾਅ ਬਹੁਤ ਜ਼ਿਆਦਾ ਵਧਿਆ ਹੈ ਅੱਜ ਵੀ, ਔਰ ਜੇ ਇਹਦੇ ਉੱਪਰ ਪਾਣੀ ਨਾ ਪਿਆ ਤੇ ਆਸ ਉਮੀਦ ਕਰਦੇ ਆ ਕਿ ਪਿੱਛੇ ਤੇ ਨਹੀਂ ਪਾਣੀ ਆਊਗਾ, ਪਰ ਫਸਲਾਂ ਸਾਰੀਆਂ ਤਬਾਹ ਹੋ ਗਈਆਂ ਨੇ।
ਸੋ ਮੈਂ ਹਰਪ੍ਰਤਾਪ ਅਜਨਾਲਾ ਜੀ ਜਿਹੜੇ ਇੱਥੇ ਦੇ ਵਿਧਾਇਕ ਰਹੇ ਨੇ, ਅਸੀਂ ਸਾਰੇ ਹੀ ਇੱਧਰ ਇਲਾਕੇ ਦੀ ਵਿਜ਼ਿਟ ਕਰ ਰਹੇ ਹਾਂ ਔਰ ਸਾਡੀ ਪੂਰੀ ਕੋਸ਼ਿਸ਼ ਹੋਊਗੀ ਸਰਕਾਰ ਤੋਂ ਮੁਆਵਜ਼ੇ ਦੀ ਗੱਲ ਕਰਾਂਗੇ ਔਰ ਦੂਸਰੀ ਗੱਲ ਜਿਹੜੇ ਕੋਈ ਮਾਲੀ ਨੁਕਸਾਨ ਜਿੱਥੇ ਹੋਏ ਨੇ, ਜਿੱਥੇ ਕੋਈ ਮੁਸ਼ਕਲ ਆਈ ਆ, ਉਹਦਾ ਵੀ ਅਸੀਂ ਭਰਪਾਈ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਅਸੀਂ ਵੈਲਫੇਅਰ ਤੌਰ ਤੇ ਆਪਣੇ ਤੌਰ ਤੇ ਅਸੀਂ ਜ਼ਰੂਰ ਕਰਾਂਗੇ। ਅਸੀਂ ਅਫਸੋਸ ਕਰਦੇ ਹਾਂ ਕਿ ਇਹ ਕੁਦਰਤੀ ਮਾਰ ਆ, ਇਹਦੇ 'ਚ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਕੁਝ ਗੱਲਾਂ ਨੇ ਟੈਕਨੀਕਲ, ਉਹ ਅਸੀਂ ਹੁਣ ਇਸ ਵੇਲੇ ਨਹੀਂ, ਅਸੀਂ ਬਾਅਦ 'ਚ ਜ਼ਰੂਰ ਕਰਾਂਗੇ। 2-4 ਦਿਨ ਇਹਨੂੰ ਪਹਿਲਾਂ ਕੰਟਰੋਲ ਕਰ ਲਈਏ, ਫਿਰ ਅਸੀਂ ਉਹਦੇ ਤੇ ਚਰਚਾ ਅਸੀਂ ਆਪਸ 'ਚ ਕਰਾਂਗੇ।